ਉਰਫ ਬੈਂਜਾ ਪੁੱਤਰ ਬਲਦੇਵ ਸਿੰਘ, ਇਹਨੇ ਜਿਹੜੀ ਪ੍ਰਾਪਰਟੀ ਸਾਰੀ ਨਸ਼ਾ ਵੇਚ ਕੇ ਬਣਾਈ ਆ, ਇਹ ਪ੍ਰਾਪਰਟੀ 65 ਲੱਖ ਰੁਪਏ ਦੀ ਭਾਰਤ ਸਰਕਾਰ ਨੇ ਇਹਦੀ ਸੀਜ਼ ਕੀਤੀ ਆ। ਇਹਦਾ ਕੋਈ ਰਿਸ਼ਤੇਦਾਰ, ਹੋਰ ਭੈਣ ਭਰਾ ਜੇ ਇਹਦੇ ਨਸ਼ੇ ਦੇ ਪੈਸਿਆਂ ਤੋਂ ਕੋਈ ਪ੍ਰਾਪਰਟੀ ਬਣਾਉਂਦਾ ਤਾਂ ਉਹ ਵੀ ਫਰੀਜ਼ ਕੀਤੀ ਜਾਏਗੀ। ਇਹ ਪ੍ਰਾਪਰਟੀ ਹੁਣ ਕਿਸੇ ਕੋਲ ਕੋਈ ਵੀ ਹੱਕ ਨਹੀਂ, ਇਹਨੂੰ ਵੇਚਣ ਦਾ, ਖਰੀਦਣ ਦਾ ਕੋਈ ਹੱਕ ਨਹੀਂ। ਇਹ ਭਾਰਤ ਸਰਕਾਰ ਦੀ ਪ੍ਰਾਪਰਟੀ ਹੈ ਜੀ।
ਨੋਟਿਸ ਕਿੱਥੇ, ਨੋਟਿਸ? ਆਓ ਯਾਰ, ਆਓ।
ਭਾਜੀ, ਬਣ ਜਾਂਦੇ ਆ ਆਨਲਾਈਨ ਅੱਜ ਕੱਲ੍ਹ ਸਭ ਕੁਝ।
ਇਹਨਾਂ ਨੂੰ ਤਿੰਨਾਂ ਦਾ ਨਾਂ ਦੇ ਦੇ, ਨਾਂ ਦੇ ਤਿੰਨਾਂ ਦਾ।
ਸ਼ੇਰੀ ਫੜਾ ਵੀ।
5,82,000। ਇਹ ਟਾਈਲਾਂ ਨੇ ਨਾ, ਉਹ ਦੂਜੀਆਂ ਟਾਈਲਾਂ। ਚਲੋ, ਥੱਲੇ ਲਾ, ਉਹ ਨੀਵਾਂ ਕਰ ਲੈ ਪਹਿਲਾਂ ਪਰਲੇ ਪਾਸੇ। ਬਸ ਠੀਕ ਹੈ, ਠੀਕ ਹੈ। ਹਾਂ, ਕਰ ਦੂੰਗਾ ਜੀ ਹੁਣ। ਇੱਥੇ ਆ ਜਾਓ।
ਜਿਹੜਾ ਵੀ ਨਸ਼ੇ ਦਾ ਕਾਰੋਬਾਰ ਕਰਕੇ ਪ੍ਰਾਪਰਟੀ ਬਣਾਏਗਾ।
ਬਾਕੀ ਵੀ ਲਾ ਲਈਏ ਫਿਰ ਇਕੱਠੀ ਬਾਈਟ ਲੈ ਲਈ।
ਅੱਛਾ, ਬਾਕੀ ਲਾਣੇ ਦੋ ਦੋ।
ਨਸ਼ਾ ਵੇਚ ਕੇ ਜਿਹੜੀ ਪ੍ਰਾਪਰਟੀ ਬਣਾਈ ਹੈ, ਇਹ ਕਰੀਬ 30 ਲੱਖ ਰੁਪਏ ਦੀ ਪ੍ਰਾਪਰਟੀ ਹੈ, ਜਿਹੜੀ ਸੈਂਟਰ ਗਵਰਨਮੈਂਟ ਵੱਲੋਂ ਫਰੀਜ਼ ਕੀਤੀ ਗਈ ਹੈ। ਇਸ ਪ੍ਰਾਪਰਟੀ ਨੂੰ ਕੋਈ ਵੀ ਖਰੀਦ ਵੇਚ ਨਹੀਂ ਹੋ ਸਕਦੀ, ਕੋਈ ਵੀ ਬੰਦਾ ਇਹਨੂੰ ਖਰੀਦੇ ਨਾ। ਇਹ ਸੈਂਟਰ ਗਵਰਨਮੈਂਟ ਦੀ ਹੁਣ ਪ੍ਰਾਪਰਟੀ ਹੈ ਜੀ।
ਪਿੱਛੇ ਰੱਖੋ ਯਾਰ ਕੈਮਰਾ।
ਉਹ ਲਿਆਓ, ਗੱਡੀ ਲਿਆਓ।
ਕੈਮਰਾ ਪਿੱਛੇ ਰੱਖੋ।
ਫੋਟੋ ਪਾਈ ਬਣੂਗੀ ਹੈ।
ਸਿੱਧਾ ਕਰ, ਸਿੱਧਾ। ਤੇ ਆਪ ਨੂੰ ਸੂਚਨਾ ਕੀਤੀ ਜਾਂਦੀ ਹੈ।
ਆਪ ਨੂੰ, ਸਾਰੇ ਮਹੱਲਾ ਵਾਸੀਆਂ ਨੂੰ ਸੂਚਨਾ ਦਿੱਤੀ ਜਾਂਦੀ ਹੈ ਕਿ ਜਿਹੜਾ ਵੀ ਡਰੱਗ ਦਾ ਕਾਰੋਬਾਰ ਕਰਕੇ ਜਿਹੜੀ ਵੀ ਪ੍ਰਾਪਰਟੀ ਬਣਾਏਗਾ, ਉਹ ਇਸੇ ਤਰ੍ਹਾਂ ਜ਼ਬਤ ਕੀਤੀ ਜਾਏਗੀ। ਇਹ ਸਾਰੀ ਪ੍ਰਾਪਰਟੀ 68F ਦੇ ਅਧੀਨ ਫਰੀਜ਼ ਕਰਾਈ ਜਾਏਗੀ।
ਉਹ ਚਲਾਈ ਜਾ ਰਹੀ ਹੈ। ਅੱਜ ਕੁਝ ਘਰਾਂ ਨੂੰ ਜਿਹੜਾ ਵਾ ਉਹ ਨੋਟਿਸ ਜਿਹੜਾ ਵਾ ਉਹ ਲਗਾ ਦਿੱਤਾ ਗਿਆ, ਸੀਲ ਕੀਤੇ ਗਏ, ਕੀ ਕਹੋਗੇ?
ਮਾਨਯੋਗ ਡੀਜੀਪੀ ਪੰਜਾਬ ਅਤੇ ਸੀਐਮ ਪੰਜਾਬ ਦੀ ਜਿਹੜੀ ਇੰਸਟਰਕਸ਼ਨ ਜਿਹੜੀ ਚੱਲ ਰਹੀ ਹੈ ਵੀ ਨਸ਼ਾ ਜਿਹੜਾ ਹੈਗਾ ਕਿਸੇ ਵੀ ਸੂਰਤ ਦੇ ਵਿੱਚ ਕਿਸੇ ਨੂੰ ਵੇਚਣ ਨਹੀਂ ਦੇਣਾ, ਜੇ ਕੋਈ ਵੇਚਦਾ ਹੈ ਉਹਨੂੰ ਗ੍ਰਿਫਤਾਰ ਕਰਨਾ ਹੈ ਅਤੇ ਉਹਦੀ ਜਿਹੜੀ ਬਣਾਈ ਹੋਈ ਨਸ਼ੇ ਤੋਂ ਪ੍ਰਾਪਰਟੀ ਹੈ ਉਹ ਫਰੀਜ਼ ਕਰਾਉਣੀ ਹੈ। ਇਸੇ ਤਹਿਤ ਜਿਹੜਾ ਹੈਗਾ ਐਸਐਸਪੀ ਸਾਹਿਬ ਕਪੂਰਥਲਾ ਦੀ ਇੰਸਟਰਕਸ਼ਨ ਤੇ ਜਿਹੜੀ ਹੈਗੀ ਹੈ ਥਾਣਾ ਸਿਟੀ ਕਪੂਰਥਲਾ ਵੱਲੋਂ ਤਿੰਨ ਪ੍ਰਾਪਰਟੀਆਂ ਜਿਹੜੀ ਹੈਗੀ ਹੈ, ਜਿਹੜੇ ਕਿ ਨਸ਼ਾ ਕਰਦੇ ਸੀ ਅਤੇ ਵੇਚਦੇ ਸੀ, ਉਹਨਾਂ ਦੀ ਪ੍ਰਾਪਰਟੀ ਸੀਜ਼ ਫਰੀਜ਼ ਕਰਾਈ ਗਈ ਹੈ। ਇੱਕ ਜਿਹੜੇ ਹੈਗੇ ਨੇ ਜਸਵੀਰ ਸਿੰਘ ਚੀਤਾ, ਜਿਹੜਾ ਕਿ ਹਾਥੀ ਗੇਟ ਰਹਿਣ ਵਾਲੇ ਸੀ, ਹਾਥੀਖਾਨਾ ਦੇ, ਉਹਨਾਂ ਦੀ ਕਰੀਬ 30 ਲੱਖ ਦੀ ਪ੍ਰਾਪਰਟੀ ਜਿਹੜੀ ਹੈਗੀ ਹੈ ਅੱਜ ਫਰੀਜ਼ ਕੀਤੀ ਗਈ ਹੈ ਜਿਹੜੀ। ਇਸ ਤੋਂ ਇਲਾਵਾ ਜਤਿੰਦਰ ਕੁਮਾਰ ਧਨੀਆ ਹੈਗਾ, ਇਹਨਾਂ ਦੀ ਕਰੀਬ 27 28 ਲੱਖ ਦੀ ਪ੍ਰਾਪਰਟੀ ਫਰੀਜ਼ ਕਰਾਈ ਗਈ ਹੈ ਅਤੇ ਕੁਲਦੀਪ ਸਿੰਘ ਬੈਂਜਾ ਜਿਹੜਾ ਹੈਗਾ, ਇਹਦੀ ਕਰੀਬ 65 ਲੱਖ ਰੁਪਏ ਜਿਹੜੀ ਹੈਗੀ ਹੈ ਸੈਂਟਰ ਗੌਰਮੈਂਟ ਤੋਂ ਜਿਹੜੀ ਹੈਗੀ ਪ੍ਰਾਪਰਟੀ ਜਿਹੜੀ ਫਰੀਜ਼ ਕਰਾਈ ਗਈ ਹੈ। ਜੋ ਵੀ ਵਿਅਕਤੀ ਨਸ਼ਾ ਵੇਚੇਗਾ ਤੇ ਨਸ਼ੇ ਤੋਂ ਜੋ ਵੀ ਪ੍ਰਾਪਰਟੀ ਬਣਾਏਗਾ, ਚਾਹੇ ਉਹ ਆਪ ਹੈ, ਚਾਹੇ ਉਹਦਾ ਰਿਸ਼ਤੇਦਾਰ ਹੈ, ਚਾਹੇ ਉਹਦਾ ਦੋਸਤ ਹੈ, ਜਿਸ ਦੇ ਵੀ ਨਾਂ ਤੇ ਹੋਊਗੀ, ਅਸੀਂ ਇਹ ਜਿਹੜੀ ਹੈ ਪ੍ਰਾਪਰਟੀ ਜਿਹੜੀ ਫਰੀਜ਼ ਕਰਾਵਾਂਗੇ ਅਤੇ ਗੌਰਮੈਂਟ ਜਿਹੜੀ ਹੈਗੀ ਹੈ ਇਸ ਦੇ ਵਿੱਚ ਬਹੁਤ ਸਖਤ ਹੈਗੀ ਹੈ। ਸਾਡੀ ਜਿਹੜੀ ਹੈਗੀ ਕਪੂਰਥਲਾ ਪੁਲਿਸ ਜਿਹੜੀ ਹੈਗੀ ਇਸ ਦੇ ਵਿੱਚ ਵਚਨਬੱਧ ਹੈਗੀ ਹੈ ਵੀ ਨਸ਼ੇ ਦਾ ਜਿਹੜਾ ਕਾਰੋਬਾਰ ਜਿਹੜਾ ਹੈਗਾ ਉਸ ਨੂੰ ਅਸੀਂ ਕਿਸੇ ਵੀ ਸੂਰਤ ਦੇ ਵਿੱਚ ਉੱਠਣ ਨਹੀਂ ਦੇਣਾ। ਸਾਡੀ ਪੁਲਿਸ ਜਿਹੜੀ ਹੈਗੀ ਹੈ 24 ਘੰਟੇ ਮੁਸਤੈਦ ਰਹੇਗੀ। ਜੇਕਰ ਇਸ ਸੰਬੰਧੀ ਕੋਈ ਵੀ ਸਾਨੂੰ ਇਨਫੋਰਮੇਸ਼ਨ ਦੇਣੀ ਚਾਹੁੰਦਾ ਹੋਏਗਾ, ਉਹ ਸਾਡੇ ਟੋਲ ਨੰਬਰ ਜਿਹੜੇ ਅਸੀਂ ਆਲਰੇਡੀ ਦਿੱਤੇ ਹੋਏ ਨੇ, ਉਸ ਤੇ ਟੋਲ ਨੰਬਰ ਤੇ ਜਦੋਂ ਮਰਜ਼ੀ ਫੋਨ ਕਰੇ। ਜਿਹੜਾ ਵੀ ਵਿਅਕਤੀ ਸਾਨੂੰ ਦੱਸੇਗਾ, ਅਸੀਂ ਉਹਦੀ ਆਇਡੈਂਟੀਫਿਕੇਸ਼ਨ ਜਿਹੜੀ ਹੈਗੀ ਹੈ ਉਹ ਸ਼ੇਅਰ ਨਹੀਂ ਕਰਾਂਗੇ ਤੇ ਅਸੀਂ ਜਿਹੜੇ ਹੈਗੀ ਬਣਦੀ ਕਾਰਵਾਈ ਜਿਹੜੀ ਹੈਗੀ ਉਹ ਕਰਾਂਗੇ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕੁਝ ਜਿਹੜੀ ਪ੍ਰਾਪਰਟੀ ਜਿਹੜੀ ਫਰੀਜ਼ ਕੀਤੀਆਂ ਜਾਣਗੀਆਂ?
ਬਿਲਕੁਲ, ਬਿਲਕੁਲ, ਸਾਡੇ ਪ੍ਰੋਸੈਸ ਜਿਨ੍ਹਾਂ ਦੇ ਖਿਲਾਫ ਵੀ ਮੁਕੱਦਮੇ ਦਰਜ ਹੋਏ ਨੇ ਐਨਡੀਪੀਐਸ ਐਕਟ ਦੇ, ਉਹਨਾਂ ਦੀ ਸਾਰਿਆਂ ਦੀ ਪ੍ਰਾਪਰਟੀ ਜਿਹੜੀ ਹੈਗੀ ਅਸੀਂ ਆਇਡੈਂਟੀਫਾਈਡ ਕਰਾ ਰਹੇ ਹਾਂ। ਜਿਹਦੀ ਵੀ ਪ੍ਰਾਪਰਟੀ ਹੋਏਗੀ, ਚਾਹੇ ਉਹ ਆਪਣੇ ਨਾਂ ਤੇ, ਆਪਣੀ ਫੈਮਿਲੀ ਦੇ ਨਾਂ ਤੇ, ਆਪਣੇ ਯਾਰ ਦੋਸਤਾਂ ਨਾਂ ਤੇ, ਰਿਸ਼ਤੇਦਾਰਾਂ ਦੇ ਨਾਂ ਤੇ ਬਣਾਈ ਹੋਏਗੀ, ਉਹਨੂੰ ਅਸੀਂ ਫਰੀਜ਼ ਕਰਾਂਗੇ।
ਚੱਲ ਤੇ
ਸਰ, ਆਖਰੀ ਸਵਾਲ, ਕਿੰਨਾ ਸਮੇਂ ਹੋ ਗਿਆ ਵਾ ਇਹਨਾਂ ਨੂੰ ਲਗਾਤਾਰ ਇਹ ਜਿਹੜਾ ਵਾ ਨਸ਼ੇ ਦਾ ਕਾਰੋਬਾਰ ਕਰ ਰਹੇ?
ਨਹੀਂ, ਇਹ ਦੇਖੋ, ਅੱਜ ਜਿਹੜੇ ਹੈਗੀ ਅਸੀਂ ਫਰੀਜ਼ ਕਰ ਰਹੇ ਹਾਂ, ਸਾਡੇ ਕੋਲ ਤੇ ਜਿਹੜੀ ਵੀ ਆ ਰਹੀ ਹੈ ਕਿ ਕਿਸੇ ਦੀ ਵੀ ਕੋਈ ਵੀ ਇਨਫੋਰਮੇਸ਼ਨ ਆ ਰਹੀ ਹੈ, ਕੋਈ ਨਸ਼ਾ ਵੇਚ ਰਿਹਾ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਠੀਕ ਠੀਕ।